ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਮੌਜੂਦ ਹਾਂ ਜ਼ਿਲ੍ਹਾ ਗੰਗਾਨਗਰ ਦੇ ਪਿੰਡ 34 ਚੱਕ ਦੇ ਵਿੱਚ। ਤੇ ਪਿੰਡ 34 ਚੱਕ ਦੇ ਵਿੱਚ ਦੋਸਤੋ ਤੁਸੀਂ ਇੱਕ ਖੂਬਸੂਰਤ ਜੌਹੜ ਦਾ ਨਜ਼ਾਰਾ ਦੇਖ ਰਹੇ ਹੋ। ਇਹ ਜੌਹੜ ਦੇ ਦੋਨਾਂ ਪਾਸੇ ਆਹਮੋ ਸਾਹਮਣੇ ਪਿੱਪਲ ਤੇ ਬੋਹੜ ਦੇ ਰੁੱਖ ਨੇ। ਤੇ ਦੋਸਤੋ, ਬੜਾ ਸੋਹਣਾ ਕੱਚਾ ਇਹ ਜਿਹੜਾ ਜੌਹੜ ਆ ਸਾਰਾ। ਤੇ ਦੋਸਤੋ, ਪਹਿਲੇ ਸਮਿਆਂ ਦੇ ਵਿੱਚ ਕਹਿੰਦੇ ਵੀ ਜਿਹੜਾ ਜੌਹੜ ਸੀ, ਜੌਹੜ ਦੀ ਬੜੀ ਅਹਿਮੀਅਤ ਹੁੰਦੀ ਸੀ। ਜਦੋਂ ਪਿੰਡ ਵਸਾਉਂਦੇ ਸੀ ਤਾਂ ਸਭ ਤੋਂ ਪਹਿਲਾਂ ਪਿੰਡ ਦੇ ਵਿੱਚ ਖੂਹ ਤੇ ਜੌਹੜ, ਇਹ ਚੀਜ਼ਾਂ ਹੋਣੀਆਂ ਬੜੀਆਂ ਲਾਜ਼ਮੀ ਹੁੰਦੀਆਂ ਸੀ। ਜਿਹੜੇ ਪਿੰਡਾਂ ਦੇ ਵਿੱਚ ਜੌਹੜ ਜਾਂ ਖੂਹ ਨਹੀਂ ਸੀ ਹੁੰਦਾ, ਉਹ ਪਿੰਡ ਮਨਜ਼ੂਰ ਨਹੀਂ ਸੀ ਹੁੰਦੇ। ਤੇ ਦੋਸਤੋ, ਰਾਜਸਥਾਨ ਦੇ ਪਿੰਡਾਂ ਦੇ ਵਿੱਚ ਤੇ ਹਰਿਆਣੇ ਦੇ ਪਿੰਡਾਂ ਵਿੱਚ ਅੱਜ ਵੀ ਦੇਖਣ ਨੂੰ ਮਿਲਦਾ ਹੈ ਕਿ ਬਹੁਤ ਵੱਡੇ ਵੱਡੇ ਤੇ ਬੜੇ ਖੂਬਸੂਰਤ ਜੌਹੜ ਨੇ। ਪੰਜਾਬ ਦੇ ਵਿੱਚ ਵੀ ਜੌਹੜ ਦੇਖਣ ਨੂੰ ਮਿਲਦੇ ਨੇ, ਪਰ ਪੰਜਾਬ ਦੇ ਕੁਝ ਪਿੰਡਾਂ ਦੇ ਵਿੱਚ ਜੌਹੜ ਹੌਲੀ ਹੌਲੀ ਕਰਕੇ ਖਤਮ ਵੀ ਹੋ ਚੁੱਕੇ ਨੇ। ਤੇ ਰਾਜਸਥਾਨ ਦੇ ਵਿੱਚ ਤੁਹਾਨੂੰ ਇਹ ਨਜ਼ਾਰਾ ਆਮ ਹੀ ਦੇਖਣ ਨੂੰ ਮਿਲਦਾ ਹੈ। ਕਹਿੰਦੇ ਆ ਕਿ ਜਦੋਂ ਪਿੰਡਾਂ ਤੋਂ ਗਾਂਹ ਪਿੰਡ ਵਸਦਾ ਸੀ ਤੇ ਬਜ਼ੁਰਗ ਇਸ ਗੱਲ ਦਾ ਮਾਣ ਕਰਦੇ ਹੁੰਦੇ ਸੀ ਕਿ ਯਾਰ, ਆਪਾਂ ਆਪਣਾ ਪਿੰਡ ਵਸਾਉਣੇ ਆ ਤੇ ਉੱਥੇ ਆਪਣਾ ਆਪਦਾ ਜੌਹੜ ਹੋਵੇਗਾ। ਕਿਸੇ ਸਮੇਂ ਜਿਹੜੀ ਜੌਹੜ ਦੀ ਇੰਨੀ ਜ਼ਿਆਦਾ ਅਹਿਮੀਅਤ ਸੀ ਕਿ ਲੋਕ ਇਸ ਨੂੰ ਮਾਣ ਸਮਝਦੇ ਸੀ ਕਿ ਸਾਡਾ ਆਪਦਾ ਜੌਹੜ ਹੋਵੇਗਾ, ਅਸੀਂ ਆਪਣਾ ਜੌਹੜ ਬਣਾਵਾਂਗੇ, ਜਿੱਥੇ ਸਾਨੂੰ ਕੋਈ ਰੋਕ ਟੋਕ ਨਹੀਂ ਹੋਵੇਗੀ। ਤੇ ਰਾਜਸਥਾਨ ਦੇ ਪਿੰਡਾਂ ਦੇ ਵਿੱਚ ਜਾਂ ਹਰਿਆਣੇ ਵਿੱਚ ਅੱਜ ਵੀ ਦੇਖਣ ਨੂੰ ਮਿਲਦਾ ਹੈ ਕਿ ਬੜੇ ਵੱਡੇ ਵੱਡੇ ਤੇ ਬੜੇ ਸਾਫ਼ ਸੁਥਰੇ ਖੂਬਸੂਰਤ ਜੌਹੜ ਨੇ। ਦੋਸਤੋ, ਜੌਹੜ ਦੇ ਕਿਨਾਰੇ ਜਿਹੜੇ ਬੋਹੜ ਨੇ ਜਾਂ ਪਿੱਪਲ ਨੇ, ਇਹਨਾਂ ਦੇ ਥੱਲੇ ਹਮੇਸ਼ਾ ਰੌਣਕ ਦੇਖਣ ਨੂੰ ਮਿਲਦੀ ਆ। ਤੇ ਇਹ ਪਿੰਡ 34 ਚੱਕ ਆ ਦੋਸਤੋ, ਇਹ ਜ਼ਿਲ੍ਹਾ ਗੰਗਾਨਗਰ ਦਾ ਪਿੰਡ ਆ। ਤੇ ਇੱਥੋਂ ਦਾ ਜਿਹੜਾ ਤੁਸੀਂ ਇਹ ਜੌਹੜ ਦਾ ਨਜ਼ਾਰਾ ਦੇਖ ਰਹੇ ਹੋ, ਹੋਰ ਵੀ ਬਹੁਤ ਸਾਰੇ ਪਿੰਡਾਂ ਦੇ ਵਿੱਚ ਜੌਹੜ ਦੇਖਣ ਨੂੰ ਮਿਲਦੇ ਨੇ, ਪਰ ਇਹ ਸਾਰਾ ਕੱਚਾ ਜੌਹੜ ਆ ਤੇ ਇਹਦੇ ਦੁਆਲੇ ਕੁਝ ਰੁੱਖ ਨੇ, ਆਹਮੋ ਸਾਹਮਣੇ ਪਿੱਪਲ ਤੇ ਬੋਹੜ ਦੇ ਰੁੱਖ ਨੇ ਤੇ ਬੜਾ ਸੋਹਣਾ ਨਜ਼ਾਰਾ ਲੱਗਿਆ ਤੇ ਸੋਚਿਆ ਤੁਹਾਡੇ ਨਾਲ ਵੀ ਸਾਂਝਾ ਕਰੀਏ। ਤੇ ਦੋਸਤੋ, ਜੇਕਰ ਤੁਹਾਡੇ ਪਿੰਡ ਦੇ ਵਿੱਚ ਵੀ ਕੋਈ ਵੱਡਾ ਤੇ ਖੂਬਸੂਰਤ ਜੌਹੜ ਆ, ਤੁਸੀਂ ਉਹਦੀ ਵੀ ਫੋਟੋ ਕਮੈਂਟ ਬਾਕਸ ਦੇ ਵਿੱਚ ਸਾਂਝੀ ਜ਼ਰੂਰ ਕਰਿਆ ਜੇ ਤੇ ਇਸ ਵੀਡੀਓ ਨੂੰ ਅੱਗੇ ਦੋਸਤਾਂ ਦੇ ਨਾਲ ਵੱਧ ਤੋਂ ਵੱਧ ਸਾਂਝਾ ਜ਼ਰੂਰ ਕਰਿਓ, ਤਾਂ ਕਿ ਇਹ ਜਿਹੜੀ ਸਕੂਨ ਭਰੀ ਵੀਡੀਓ ਆ, ਇਹਦਾ ਵੱਧ ਤੋਂ ਵੱਧ ਦੋਸਤ ਆਨੰਦ ਮਾਣ ਸਕਣ।